ਤੁਸੀਂ ਇਹ ਗੱਲ ਕਲੀਅਰ ਕਰੋ ਕਿ ਇਹ ਤੁਹਾਨੂੰ ਦੀਵਾਲੀ ਤੇ ਤੁਹਾਡੇ ਨਾਲ ਜਿਹੜੀ ਫੋਟੋ ਪਾਈ ਹੈ, ਤੁਹਾਡੀ ਸਹਿਮਤੀ ਨਾਲ ਪਾਈ ਹੈ ਜਾਂ ਤੁਹਾਡੀ ਬਿਨਾਂ ਸਹਿਮਤੀ ਤੋਂ ਪਾਈ ਗਈ ਹੈ? ਇਹ ਦਲਾਲਾਂ ਨਾਲ ਤੁਹਾਡਾ ਕਨੈਕਸ਼ਨ ਕੀ ਹੈ? ਲੇਕਿਨ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੇ ਪਰਸਨਲ ਨੰਬਰ ਤੇ ਮੈਂ ਪਾ ਰਿਹਾ ਮੈਂ ਵੀਡੀਓ। ਇਹ ਹੁਣ ਇਹ ਕਿਸ ਦੀ ਸ਼ੈ ਤੇ ਘੁੰਮ ਰਿਹਾ ਵਾ, ਇਹ ਹੁਣ ਜਾਂਚ ਦਾ ਵਿਸ਼ਾ ਹੈ। ਇਹਨੂੰ ਅੰਦਰ ਕੌਣ ਲੈ ਕੇ ਆਇਆ? ਕੁਲਦੀਪ ਬਾਬਾ ਜੀ ਲੈ ਕੇ। ਇਹ ਰਿੰਪੀ ਦਲਾਲ, ਇਹਦੀ ਮੇਰੇ ਕੋਲ ਵੀਡੀਓ ਮੌਜੂਦ ਨੇ ਅੰਦਰ ਦੀ, ਕਿਉਂਕਿ ਇਹ ਭ੍ਰਸ਼ਟਾਚਾਰੀ ਨੇ, ਇਹਨਾਂ ਨੇ ਜੀਣਾ ਦੁੱਭਰ ਕੀਤਾ ਹੈ। ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀ ਗੁੰਡਾਗਰਦੀ ਚੱਲਦੀ ਹੈ। ਕੋਈ ਜਲੰਧਰ ਗੱਡੀ ਰੋਕ ਲੈਂਦਾ ਤੇ ਇਹ ਸਿੱਧਾ RTO ਕੋਲ ਫੋਨ ਕਰਵਾਉਂਦੇ ਨੇ, ਉੱਥੇ ਗੱਡੀ ਛੁੱਟ ਜਾਂਦੀ ਹੈ। ਇਹਨਾਂ ਦਾ ਇੰਨਾ ਦਬਦਬਾ ਹੈ ਪੂਰੇ ਪੰਜਾਬ 'ਚ। ਇਹ ਕਿਸੇ ਪਾਰਟੀ ਦੇ ਵਰਕਰ ਨਹੀਂ, ਆਮ ਆਦਮੀ ਦੇ ਵਰਕਰ ਨਹੀਂ, ਇਹ ਪੈਸਿਆਂ ਦੇ ਵਰਕਰ ਨੇ। ਇਹ ਕਾਂਗਰਸੀ ਨਹੀਂ ਹੈਗੇ, ਇਹ ਅਕਾਲੀ ਨਹੀਂ ਹੈਗੇ, ਇਹ ਆਮ ਆਦਮੀ ਪਾਰਟੀ ਦੇ ਨੇ। ਲੇਕਿਨ ਮੈਨੂੰ ਲੈ ਗਏ ਜੀ, ਅਸੀਂ ਤੁਹਾਡੀ ਕਾਰਵਾਈ ਕਰਾਵਾਂਗੇ, ਇਹਨਾਂ ਨਾਲ ਗੱਲ ਕਰਾਂਗੇ। ਇਹਨਾਂ ਨੇ ਮੈਨੂੰ ਨਜ਼ਰਬੰਦ ਕਰਤਾ। ਉਸ ਤੋਂ ਬਾਅਦ ਉਸ ਦੇ ਵਿੱਚ CM ਸਾਹਿਬ ਨਾਲ ਇਹਨਾਂ ਨੇ ਬੜਾ ਮਨ ਦੁਖੀ ਹੋਇਆ ਮੇਰਾ, ਜਦੋਂ CM ਸਾਹਿਬ ਨੂੰ ਬਦਨਾਮ ਕਰਨ ਵਾਸਤੇ ਇੱਕ ਦਲਾਲ ਦੇ ਹੱਥੋਂ ਇਹਨਾਂ ਨੇ ਵੈਰੀਫਿਕੇਸ਼ਨ ਵਾਸਤੇ ਫੋਨ ਲਗਵਾਤਾ। ਦਿੱਲੀ ਦੇ ਆਫੀਸ਼ੀਅਲ ਡਾਕੂਮੈਂਟਸ ਖੜੇ ਨੇ, ਜਿਹਦੇ ਤੋਂ ਇਹਨੇ 15 15 20 20 ਪਰਮਿਟ ਚੱਕੇ ਹੋਏ ਨੇ, ਉਹਦੇ ਤੇ ਸੈਲ ਜੋਲੀ ਦਲਾਲ ਦੇ ਨੇ। ਸਰਕਾਰੀ ਆਫੀਸ਼ੀਅਲ ਡਾਕੂਮੈਂਟਸ ਨੇ ਸਰ, ਮੇਰੀ ਹਵਾ 'ਚ ਗੱਲਾਂ ਨਹੀਂ ਹੈਗੀਆਂ। ਪੂਰੇ RTO department ਦੇ ਵਿੱਚ ਦਲਾਲ ਨੇ, ਇਹਨਾਂ ਦਾ ਆਪਣਾ ਆਫਿਸ ਹੈ, ਗੱਡੀਆਂ ਦੀ ਪਾਰਕਿੰਗ ਕਰਦੇ ਨੇ। ਇਹਨਾਂ ਨੇ ਇੱਕ ਸਰਕਾਰੀ ਅਫਸਰ ਕੁੱਟਿਆ, ਇਹਨਾਂ ਨੇ ਕਰੋੜਾਂ ਰੁਪਏ ਦਾ ਟੈਕਸ ਖਾਧਾ ਗੱਡੀਆਂ ਦਾ। ਮੇਰੇ ਕੋਲ ਸਬੂਤ ਨੇ, ਮੇਰੀ ਜਿਹੜੀ ਹੈ ਬਿਆਨ ਵਿਜੀਲੈਂਸ ਕੋਲ ਦਰਜ ਨੇ। ਇਹ ਹੁਣ ਕਹਿੰਦੇ ਨੇ ਕਿ ਸਾਡੀ ਵਿਜੀਲੈਂਸ ਸੈਟਿੰਗ ਹੋ ਗਈ।
ਅਸੀਂ 18,000 ਰੁਪਏ ਟੈਕਸ ਭਰ ਕੇ ਸਭ ਕੁਝ ਕਰ ਚੁੱਕੇ ਹਾਂ। ਸਿਰਫ ਉਹ ਗੱਡੀ ਦਾ ਸਟੇਟਸ ਆਨਲਾਈਨ ਕਰਨਾ, ਉਹ ਸਟੇਟਸ ਆਨਲਾਈਨ ਹੀ ਨਹੀਂ ਹੋਇਆ, 8 ਤੋਂ 10 ਮਹੀਨੇ ਹੋ ਚੁੱਕੇ ਨੇ ਔਰ ਮੈਂ ਘੱਟੋ ਘੱਟ 10 ਤੋਂ 15 ਵਾਰੀ ਜਾ ਵੀ ਚੁੱਕਿਆ।
ਲੱਗਦਾ ਕਿ ਇਹ ਲੌਬੀ ਜਿਹੜੀ ਹੈਗੀ ਹੈ ਇੰਨੀ ਜ਼ਿਆਦਾ ਪਾਵਰਫੁਲ ਹੈ ਕਿ ਅਫਸਰ ਵੀ ਜਿਹੜੇ ਆ ਇਹਨਾਂ ਦੇ ਇਨਫਲੂਐਂਸ ਹੈਗੇ?
ਬਿਲਕੁਲ ਜੀ, ਬਿਲਕੁਲ ਜੀ।
ਇਹ RTA ਨਹੀਂ ਹੈਗੇ, ਹਿੰਦੂ ਜੀ ਆ ਬਾਊ ਜੀ। ਜਿਹੜਾ ਬੰਦਾ ਨਾਲ ਵਿਦਆਊਟ ਯੂਨੀਫਾਰਮ ਹੋਊਗਾ, ਉਹ ਜੇ ਕਿਤੇ ਲੋੜ ਪੈਂਦੀ ਹੈ ਤੇ ਮੇਰੀ ਗੱਲ ਕਰਾ ਸਕਦਾ ਉਹਦੇ ਨਾਲ, ਮੇਰੀ ਗੱਲ ਕਰਾ ਕੇ ਜਾ ਸਕਦਾ।
ਮੈਂ ਕੋਈ ਹਵਾ 'ਚ ਗੱਲਾਂ ਨਹੀਂ ਕਰ ਰਿਹਾ, ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਈ ਕਰ ਚੁੱਕਿਆ। ਮੈਂ ਕੋਈ ਅਨਪੜ੍ਹ ਬੰਦਾ ਨਹੀਂ, ਮੈਂ ਇੱਕ ਪੜ੍ਹਿਆ ਲਿਖਿਆ ਬੰਦਾ। ਇਹਨਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ, ਮੇਰੇ ਕੋਲ ਸਾਰੇ ਅਫੀਸ਼ੀਅਲ ਡਾਕੂਮੈਂਟਸ ਨੇ ਤੇ ਮੈਂ ਭਗਵੰਤ ਮਾਨ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਾਂਗਾ।
ਇਹ ਤੇ ਭਗਵੰਤ ਮਾਨ ਸਰਕਾਰ ਹੀ ਕਰ ਸਕਦੀ ਹੈ, ਇਹੀ ਇਹਨਾਂ ਦੇ ਦਲਾਲਾਂ ਤੇ ਨਕੇਲ ਪਾ ਸਕਦੀ ਹੈ, ਆਪਣੇ ਅਫਸਰਾਂ ਨੂੰ ਕਰ ਸਕਦੀ ਹੈ। ਇਹਨਾਂ ਤੇ ਜਾਂਚ ਕੀਤੀ ਜਾਵੇ ਇਹਨਾਂ ਦੀ, ਇਹਨਾਂ ਕੋਲ ਕੀ ਕੁਝ ਨਿਕਲੇਗਾ, ਇਹ ਦੱਸ ਹੀ ਚੁੱਕੇ ਆ।
ਪੰਜਾਬ ਸਰਕਾਰ ਵੱਲੋਂ RTO ਦਫ਼ਤਰ ਦੇ ਵਿੱਚ ਫੈਲੇ ਹੋਏ ਭ੍ਰਸ਼ਟਾਚਾਰ ਤੋਂ ਨਿਜਾਤ ਦਿਵਾਉਣ ਦੇ ਲਈ ਖੁਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ RTO ਦਫ਼ਤਰ ਨੂੰ ਤਾਲਾ ਤੱਕ ਲਗਾ ਦਿੱਤਾ ਗਿਆ।
ਔਰ ਸਾਰਾ RTO ਦਾ ਕੰਮ ਜਿਹੜਾ ਹੈਗਾ ਉਹ ਆਨਲਾਈਨ ਕਰ ਦਿੱਤਾ ਗਿਆ ਤਾਂ ਜੋ ਆਮ ਲੋਕਾਂ ਨੂੰ ਭ੍ਰਸ਼ਟਾਚਾਰ ਤੋਂ ਨਿਜਾਤ ਮਿਲ ਸਕੇ। ਪਰ ਇੱਥੇ ਇੱਕ ਮਨਪ੍ਰੀਤ ਜੀ ਵੱਲੋਂ ਜਿਹੜਾ ਹੈਗਾ ਬਹੁਤ ਬੜਾ ਇੱਕ ਐਲੀਗੇਸ਼ਨ ਲਗਾਇਆ ਜਾ ਰਿਹਾ ਹੈਗਾ ਕਿ ਉਸ ਤਾਲਾ ਲਗਾਉਣ ਦੇ ਵੇਲੇ ਜਿਸ ਵਿਅਕਤੀ ਨੂੰ ਉੱਥੇ ਹਾਜ਼ਰ ਰੱਖਿਆ ਗਿਆ, ਉਹ ਖੁਦ RTO ਦਫ਼ਤਰ ਦੇ ਵਿੱਚ ਦਲਾਲੀ ਕਰਦਾ ਹੈ, ਯਾਨੀ ਕਿ ਰਿਸ਼ਵਤਖੋਰੀ ਦੇ ਨਾਲ RTO ਦਫ਼ਤਰ ਦੇ ਅਫਸਰਾਂ ਤੋਂ ਕੰਮ ਕਰਵਾਉਂਦਾ ਹੈ। ਕੀ ਇਹ ਪੂਰਾ ਮਾਮਲਾ ਜਾਣ ਲੈਂਦੇ ਹਾਂ। ਮਨਪ੍ਰੀਤ ਜੀ, ਬਹੁਤ ਵੱਡੀ ਗੱਲ ਤੁਸੀਂ ਕਹਿ ਰਹੇ ਹੋ। ਇੱਕ ਪਾਸੇ ਤਾਂ ਸਰਕਾਰ ਭ੍ਰਸ਼ਟਾਚਾਰ ਤੇ ਲਗਾਮ ਲਾਉਣ ਲੱਗੀ RTO ਦਫ਼ਤਰ ਨੂੰ ਤਾਲੇ ਲਾ ਰਹੀ ਹੈ, ਤੁਸੀਂ ਕਹਿੰਦੇ ਹੋ ਤਾਲਾ ਲਗਾਉਣ ਵੇਲੇ ਉੱਥੇ ਦਲਾਲ ਖੜਾ ਕਰ ਦਿੱਤਾ।
ਸਰ, ਪਹਿਲੀ ਗੱਲ ਤਾਂ ਮੈਂ ਸਰਕਾਰ ਦੇ ਉੱਤੇ ਕੋਈ ਐਲੀਗੇਸ਼ਨ ਨਹੀਂ ਲਗਾ ਰਿਹਾ। ਸਰਕਾਰ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਹਦੇ ਵਿੱਚ RTO ਦਫ਼ਤਰ ਦੇ ਕੁਝ ਮੁਲਾਜ਼ਮ ਵੀ ਵਿੱਚ ਮੌਜੂਦ ਨੇ, ਮਿਲੇ ਹੋਏ ਨੇ, ਜੋ ਸਰਕਾਰ ਦੀ ਛਵੀ ਖਰਾਬ ਕਰਨਾ ਚਾਹੁੰਦੇ ਨੇ, ਕਿਉਂਕਿ ਭਗਵੰਤ ਮਾਨ ਸਾਹਿਬ ਬਹੁਤ ਵੱਡਾ ਕਾਰਿਆ ਕਰ ਰਹੇ ਨੇ, ਕਿਉਂਕਿ RTO department ਬਹੁਤ ਵੱਡਾ ਭ੍ਰਸ਼ਟਾਚਾਰ ਹੈ। ਲੇਕਿਨ ਮੈਂ ਭਗਵੰਤ ਮਾਨ ਸਾਹਿਬ ਨੂੰ ਅਪੀਲ ਕਰਾਂਗਾ ਕਿ ਇਹਨਾਂ ਦਲਾਲਾਂ ਨੂੰ ਖਤਮ ਕੀਤਾ ਜਾਏ, ਇਹਨਾਂ ਦੇ ਨਾਲ ਜਿਹੜੇ ਭ੍ਰਸ਼ਟਾਚਾਰੀ ਅਧਿਕਾਰੀ ਮਿਲੇ ਹੋਏ ਨੇ ਉਹਨਾਂ ਨੂੰ ਖਤਮ ਕੀਤਾ ਜਾਏ। ਹੁਣ ਇਹ ਦੇਖੋ ਜੀ, ਇਹਦੇ 'ਚ ਭਗਵੰਤ ਮਾਨ ਸਾਹਿਬ, ਇਹ ਜਿਹੜਾ ਬੰਦਾ ਆਪਣੇ ਆਪ ਨੂੰ ਕਹਿ ਰਿਹਾ ਜੀ ਮੈਂ ਰਾਜਗੁਰੂ ਨਗਰ ਤੋਂ ਆਇਆ ਵਾਂ ਤੇ ਜੀ ਮੈਂ ਤਾਂ ਜੀ ਵੈਰੀਫਿਕੇਸ਼ਨ ਕਰਾਉਣ ਆਇਆ ਸੀਗਾ ਤੇ ਮੈਂ ਨੋਰਮਲ ਬੈਠਾ ਜੀ, ਕਹਿੰਦੇ ਆਮ ਬੰਦਾ ਵਾ, ਇਹਦੇ ਨਾਲ ਆਰਟ ਸਕੂਲ 'ਚ ਗੱਡੀਆਂ ਚੱਲਦੀਆਂ ਨੇ। ਠੀਕ ਹੈ ਜੀ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹ ਬੰਦਾ ਇਹੀ ਹੈ? ਇਹ ਦੇਖੋ ਜੀ, ਇਹ ਦਿਖਾਓ ਜੀ ਇੱਧਰ, ਇਹ ਬੰਦਾ ਇਹੀ ਹੈ, ਇਹਦਾ ਨਾਮ ਇੰਦਰਜੀਤ ਸਿੰਘ ਰਿੱਕੀ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਉਹਦੀ ਇੱਕ ਹੋਰ ਫੋਟੋ ਦਿਖਾਊਂਗਾ, ਜਿਹੜੀ ਕਿ ਇਹ ਦੇਖੋ ਜੀ, ਇਹ ਜਨਮ ਦਿਨ ਦਾ ਕੇਕ ਕੱਟਿਆ ਜਾ ਰਿਹਾ ਹੈ ਇਸੇ ਬੰਦੇ ਦਾ, ਇਹਦੇ ਨਾਲ RTO ਦਾ ਗਨਮੈਨ ਮੌਜੂਦ ਹੈ ਤੇ ਸਾਰੇ ਦਲਾਲ ਮੌਜੂਦ ਨੇ RTO ਦੇ। ਇਹ ਰਿੰਪੀ, ਇਹ ਜੋਲੀ, ਇਹ ਮੇਨ ਦਲਾਲ ਨੇ, ਇਹ RTO ਦਾ ਗਨਮੈਨ ਹੈ, ਇਹ ਰਿੱਕੀ ਹੈ। ਹੁਣ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ 2 ਦਿਨ ਪਹਿਲਾਂ ਇਹਨਾਂ ਨੇ ਅਖਬਾਰ 'ਤੇ ਖਬਰ ਲਵਾਈ ਹੈ, RTO Kuldeep ਬਾਵਾ ਜੀ ਨੂੰ ਇਹ ਵਧਾਈਆਂ ਦੇ ਰਹੇ ਨੇ। ਇਹ ਸਰ ਇੰਦਰਜੀਤ ਸਿੰਘ ਰਿੱਕੀ ਇਹੀ ਸ਼ਖਸ ਹੈ ਜਿਹੜਾ ਭਗਵੰਤ ਮਾਨ ਸਾਹਿਬ ਦੇ ਨਾਲ ਖੜਾ ਹੈ। ਠੀਕ ਹੈ ਜੀ। Diwali School Bus Operator Welfare Association, ਇਹ ਰਿੰਪੀ ਦਲਾਲ, ਇਹ ਰਿੱਕੀ ਦਲਾਲ, ਇਹ ਕੁਲਦੀਪ ਬਾਵਾ ਜੀ। ਮੈਂ ਕੁਲਦੀਪ ਬਾਵਾ ਜੀ ਨੂੰ ਪਰਸਨਲ ਨੰਬਰ ਤੇ ਵੀਡੀਓ ਪਾਈ ਕਿ ਸਰ ਤੁਸੀਂ ਇਹ ਗੱਲ ਕਲੀਅਰ ਕਰੋ ਕਿ ਤੁਹਾਨੂੰ ਦੀਵਾਲੀ ਤੇ ਤੁਹਾਡੇ ਨਾਲ ਜਿਹੜੀ ਫੋਟੋ ਪਾਈ ਹੈ ਤੁਹਾਡੀ ਸਹਿਮਤੀ ਨਾਲ ਪਾਈ ਹੈ ਜਾਂ ਤੁਹਾਡੀ ਬਿਨਾਂ ਸਹਿਮਤੀ ਤੋਂ ਪਾਈ ਗਈ ਹੈ, ਇਹ ਦਲਾਲਾਂ ਨਾਲ ਤੁਹਾਡਾ ਕਨੈਕਸ਼ਨ ਕੀ ਹੈ? ਲੇਕਿਨ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੇ ਪਰਸਨਲ ਨੰਬਰ ਤੇ ਮੈਂ ਪਾ ਰਿਹਾ ਮੈਂ ਵੀਡੀਓ, ਆਨਲਾਈਨ ਫੇਸਬੁੱਕ ਤੇ ਪਾ ਰਿਹਾ ਵਾਂ, WhatsApp ਤੇ ਸਟੇਟਸ ਪਾ ਰਿਹਾ ਵਾਂ, ਲੇਕਿਨ ਇਹ ਮੈਨੂੰ ਕੋਈ ਜਵਾਬ ਨਹੀਂ ਦੇ ਰਹੇ। ਜਿਸ ਦਿਨ CM Bhagwant Mann ਸਾਹਿਬ ਆਏ, ਮੈਂ ਇੱਕ ਉਹਨਾਂ ਨੂੰ ਮਿਲਣ ਵਾਸਤੇ DC sir ਨੂੰ ਗਿਆਪਨ ਦੇਣ ਗਿਆ, ਲੇਕਿਨ ਧੋਖੇ ਦੇ ਨਾਲ ਮੈਨੂੰ ਲੈ ਗਏ ਜੀ ਅਸੀਂ ਤੁਹਾਡੀ ਕਾਰਵਾਈ ਕਰਾਵਾਂਗੇ, ਇਹਨਾਂ ਨਾਲ ਗੱਲ ਕਰਾਂਗੇ, ਇਹਨਾਂ ਨੇ ਮੈਨੂੰ ਨਜ਼ਰਬੰਦ ਕਰਤਾ। ਉਸ ਤੋਂ ਬਾਅਦ ਉਸ ਦੇ ਵਿੱਚ CM ਸਾਹਿਬ ਨਾਲ ਇਹਨਾਂ ਨੇ ਬੜਾ ਮਨ ਦੁਖੀ ਹੋਇਆ ਮੇਰਾ, ਜਦੋਂ CM ਸਾਹਿਬ ਨੂੰ ਬਦਨਾਮ ਕਰਨ ਵਾਸਤੇ ਇੱਕ ਦਲਾਲ ਦੇ ਹੱਥੋਂ ਇਹਨਾਂ ਨੇ ਵੈਰੀਫਿਕੇਸ਼ਨ ਵਾਸਤੇ ਫੋਨ ਲਗਵਾਤਾ। ਮਤਲਬ ਇਹਨਾਂ ਨੇ CM sir ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤਾਂ ਇਸ ਗੱਲ ਤੋਂ ਹੈਰਾਨ ਆ, ਇਹ ਕਿੰਨੀ ਕੁ ਵੱਡੇ ਗਲਤ ਬੰਦੇ ਨੇ। ਇਹਦੇ 'ਚ ਮੈਂ ਤੁਹਾਨੂੰ ਇੱਕ ਰਿੰਪੀ ਦੀ ਫੋਟੋ ਵਿਖਾਵਾਂਗਾ, ਮੇਰੇ ਕੋਲ ਵੀਡੀਓ ਹੈ, ਮੇਰੇ ਕੋਲ ਵੀਡੀਓ ਹੈ, ਮੇਰੇ ਕੋਲ ਡਾਕੂਮੈਂਟਸ ਨੇ। ਇਹ ਸਰ, ਇਹ ਕੌਣ ਹੈ?
ਇਹ ਜੋਲੀ ਦਲਾਲ RTO department 'ਚ ਘੁੰਮ ਰਿਹਾ ਵਾ। ਇਹ ਹੁਣ ਇਹ ਕਿਸ ਦੀ ਸ਼ੈ ਤੇ ਘੁੰਮ ਰਿਹਾ ਵਾ, ਇਹ ਹੁਣ ਜਾਂਚ ਦਾ ਵਿਸ਼ਾ ਹੈ। ਇਹਨੂੰ ਅੰਦਰ ਕੌਣ ਲੈ ਕੇ ਆਇਆ? ਕੁਲਦੀਪ ਬਾਬਾ ਜੀ ਲੈ ਕੇ। ਇਹ ਰਿੰਪੀ ਦਲਾਲ, ਇਹਦੀ ਮੇਰੇ ਕੋਲ ਵੀਡੀਓ ਮੌਜੂਦ ਨੇ ਅੰਦਰ ਦੀ, RTO department ਵਿੱਚ ਘੁੰਮਦੇ ਦੀ। ਇਹ ਰਿੰਪੀ ਦਲਾਲ, ਜੋਲੀ ਦਲਾਲ, ਰਿੱਕੀ ਖੁਦ ਜਿਹੜਾ ਕਿ
ਮਨਪ੍ਰੀਤ ਜੀ, ਜਿਹੜੀਆਂ ਤੁਸੀਂ ਇਹ ਫੋਟੋਆਂ ਦਿਖਾ ਰਹੇ ਹੋ, ਤੁਸੀਂ ਇਹ ਦੇਖੋ, ਇਹ ਵੀਆਈਪੀ ਸ਼ੈਲਟਰ ਦੀਆਂ ਨੇ, ਹੈਨਾ? ਇੱਥੋਂ ਕ੍ਰਾਸ ਨਹੀਂ ਹੋਇਆ ਜਾ ਸਕਦਾ। ਤੇ ਇਹ ਜਿਹੜੇ ਤੁਸੀਂ ਜਿਨ੍ਹਾਂ ਨੂੰ ਤੁਸੀਂ ਦਲਾਲ ਕਹਿ ਕੇ ਸੰਬੋਧਿਤ ਕਰ ਰਹੇ ਹੋ, ਇਹਨਾਂ ਨੂੰ ਇੰਨਾ ਵੀਆਈਪੀ ਟ੍ਰੀਟਮੈਂਟ ਮਿਲਿਆ ਕਿੱਦਾਂ ਔਰ ਇੱਕ ਮੁੱਖ ਮੰਤਰੀ ਪੰਜਾਬ ਤੱਕ ਪਹੁੰਚੇ ਕਿੱਦਾਂ?
ਸਰ, RTO ਦੇ ਨਾਲ ਕਰਮਚਾਰੀ ਮਿਲੇ ਹੋਏ ਨੇ, ਇਹੀ ਹੱਲ ਹੈ, ਹੋਰ ਇਹੀ ਗੱਲ ਹੈ, ਕਿਉਂਕਿ ਇਹਨਾਂ ਦੇ ਖਿਲਾਫ ਵਿਜੀਲੈਂਸ ਦੇ ਵਿੱਚ ਜਾਂਚ ਪਈ ਹੋਈ ਹੈ। ਇਹਨਾਂ ਨੇ ਸਰਕਾਰ ਨੂੰ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਹੋਇਆ ਹੈ, ਕਰੋੜਾਂ ਦੀ ਪ੍ਰਾਪਰਟੀ ਬਣਾ ਲਈ। ਇੱਕ 3 ਵੀਲਰ ਚਲਾਉਣ ਵਾਲਾ ਬੰਦਾ ਰਿੰਪੀ, ਜਦ ਦਾ 10-12 ਸਾਲ ਤੋਂ ਇਸ ਐਸੋਸੀਏਸ਼ਨ ਨਾਲ ਜੁੜਿਆ, ਆਟੋ ਨਾਲ ਜੁੜਿਆ, ਅੱਜ 2 ਕਰੋੜ ਕੋਠੀ ਤੇ ਲਾ ਗਿਆ, 20 ਬੱਸਾਂ ਦਾ ਮਾਲਕ ਬਣ ਗਿਆ। ਇਹ ਜੋਲੀ ਸਰਸੇ ਦਾ ਰਹਿਣ ਵਾਲੇ ਹਲਵਾਈ ਦਾ ਕੰਮ ਕਰਨ ਵਾਲਾ ਸ਼ਖਸ ਜਦ ਦਾ ਦਲਾਲੀ ਦੇ ਕੰਮ ਦੇ ਵਿੱਚ ਆਇਆ, ਨਾਲ ਦੀ 1.25 ਕਰੋੜ ਦੀ ਕੋਠੀ ਲੈ ਗਿਆ, ਸਹੁਰਿਆਂ ਦੇ ਪਿੰਡ ਜ਼ਮੀਨ ਖਰੀਦ ਲਈ, ਕਰੋੜਾਂ ਰੁਪਏ ਦਾ ਘਟਾਲਾ। ਇਹਨਾਂ ਦੇ ਬੈਂਕ ਅਕਾਊਂਟਾਂ ਦੀ ਜਾਂਚ ਹੋਵੇ। ਇਹਨਾਂ ਦਾ ਇੱਕ ਰੈਲੀ ਦਾ ਜਿਹੜਾ ਬਿੱਲ ਹੈ 87 87 ਲੱਖ ਰੁਪਏ ਬਣਦਾ ਹੈ। ਉਸ ਤੋਂ ਬਾਅਦ ਇਹ ਰੈਲੀਆਂ ਤੇ ਗੱਡੀਆਂ ਪ੍ਰੋਵਾਈਡ ਕਰਾਉਂਦੇ ਨੇ, 15 ਅਗਸਤ, 26 ਜਨਵਰੀ ਤੇ ਗੱਡੀਆਂ ਦਿੰਦੀਆਂ ਨੇ। ਮੋਟਰਸਾਈਕਲ ਦੀ ਆਰਸੀਆਂ ਲਾ ਕੇ 15 15 ਲੀਟਰ ਡੀਜ਼ਲ ਪਵਾਇਆ ਜਾਂਦਾ ਹੈ।
ਇੱਕ ਕਰੋੜਾਂ ਰੁਪਿਆਂ ਦਾ ਤੁਸੀਂ ਕਹਿ ਰਹੇ ਹੋ ਕਿ ਰਿਸ਼ਵਤਖੋਰੀ ਦਾ ਧੰਦਾ, ਐਡਾ ਵੱਡਾ ਨੈਟਵਰਕ ਹੈ RTO ਆਫਿਸ ਦਾ।
ਬਿਲਕੁਲ ਸਰ, ਮੇਰੇ ਕੋਲ ਡਾਕੂਮੈਂਟਸ ਨੇ, ਮੇਰੀ ਕੋਈ ਗੱਲ ਹਵਾ ਦੇ ਵਿੱਚ ਨਹੀਂ ਹੈ। ਇਹ ਉਹ ਸ਼ਖਸ ਨੇ ਜਿਨ੍ਹਾਂ ਦਾ ਜਿਹੜੀ ਗੱਡੀ ਦਾ ਟੈਕਸ 15 ਲੱਖ ਬੋਲਦਾ, ਜਿਹੜੀ ਗੱਡੀ ਬੌਂਡ ਹੈ, ਉਸ ਗੱਡੀ ਦੀ ਆਰਸੀ ਇਸ਼ੂ ਕਰਾ ਲੈਂਦੇ ਨੇ, ਗੱਡੀ ਛੁਡਵਾਉਣ ਦੀ ਕੋਸ਼ਿਸ਼ ਕਰਦੇ ਨੇ। ਉਹਦੇ ਸਾਰੇ ਡਾਕੂਮੈਂਟਸ ਮੇਰੇ ਕੋਲ ਮੌਜੂਦ ਨੇ। ਲਾਇਸੈਂਸਾਂ ਦੇ ਵਿੱਚ ਬਹੁਤ ਵੱਡਾ ਘਟਾਲਾ ਹੈ। ਜਿਹੜੇ ਹੈਵੀ ਲਾਇਸੈਂਸ ਕਰਵਾਉਂਦੇ ਹਾਂ ਅਸੀਂ, ਉਹਨਾਂ ਦੇ ਵਿੱਚ ਇਹਨਾਂ ਦੀ ਜਾਲੀ ਸਰਟੀਫਿਕੇਟ ਲੱਗਦੇ ਨੇ। ਇਹਨਾਂ ਨੇ ਕਰੋੜਾਂ ਰੁਪਏ ਦਾ ਟੈਕਸ ਖਾਧਾ ਗੱਡੀਆਂ ਦਾ, ਮੇਰੇ ਕੋਲ ਸਬੂਤ ਨੇ। ਮੇਰੀ ਜਿਹੜੀ ਹੈ ਬਿਆਨ ਵਿਜੀਲੈਂਸ ਕੋਲ ਦਰਜ ਨੇ। ਇਹ ਹੁਣ ਕਹਿੰਦੇ ਨੇ ਕਿ ਸਾਡੀ ਵਿਜੀਲੈਂਸ ਸੈਟਿੰਗ ਹੋ ਗਈ, ਲੇਕਿਨ ਐਦਾਂ ਦਾ ਮੇਰੇ ਹਿਸਾਬ ਨਾਲ ਕੁਝ ਵੀ ਨਹੀਂ। ਇਨਸਾਫ ਮੈਨੂੰ ਮਿਲੂਗਾ, ਕਿਉਂਕਿ ਜਿਨ੍ਹਾਂ ਅਫਸਰਾਂ ਕੋਲ ਮੇਰੀ ਜਾਂਚ ਹੈ, ਬਹੁਤ ਇਮਾਨਦਾਰ ਨੇ, ਉਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਹੈ ਕਿ ਮਨਪ੍ਰੀਤ ਜੀ, ਤੁਹਾਨੂੰ ਇਨਸਾਫ ਮਿਲੂਗਾ, ਤੁਸੀਂ ਡਰੋ ਨਾ। ਉਹਨਾਂ ਨੇ ਹਮੇਸ਼ਾ ਮੇਰੀ ਹੌਸਲਾ ਅਫਜ਼ਾਈ ਕੀਤੀ ਹੈ ਤੇ ਮੈਨੂੰ ਉਮੀਦ ਹੈ ਕਿ ਮੈਨੂੰ ਉਹ ਇਨਸਾਫ ਦਿਲਵਾਉਣਗੇ। ਤੇ ਭਗਵੰਤ ਮਾਨ ਸਾਹਿਬ ਨੂੰ ਵੀ ਮੇਰੀ ਅਪੀਲ ਹੈ ਕਿ ਸਰਕਾਰ ਨੂੰ ਬਦਨਾਮੀ ਤੋਂ ਬਚਾਇਆ ਜਾਵੇ, ਕਿਉਂਕਿ ਜਿਸ ਹਿਸਾਬ ਨਾਲ ਭੁੱਲਰ ਦੇ ਲੱਗੇ ਇਲਜ਼ਾਮਾਂ ਦੇ ਵਿੱਚ ਆਮ ਆਦਮੀ ਨੂੰ ਘਸੀਟਾ ਜਾ ਰਿਹਾ ਕਿ ਜਦ ਕਿ ਇੱਕ ਆਮ ਆਦਮੀ ਪਾਰਟੀ 4 ਸਾਲ ਤੋਂ ਸੱਤਾ ਦੇ ਵਿੱਚ ਹੈ ਤੇ ਭੁੱਲਰ ਸਾਹਿਬ ਕਾਫੀ ਸਾਲਾਂ ਤੋਂ ਕਰ ਰਹੇ ਨੇ ਸਰਵਿਸ, ਇਲਜ਼ਾਮ ਲੱਗ ਗਿਆ ਆਮ ਆਦਮੀ ਦੇ। ਐਦਾਂ ਇਹ ਵੀ ਕਾਫੀ ਸਾਲਾਂ ਤੋਂ ਦਲਾਲੀ ਕਰ ਰਹੇ ਨੇ। ਇਹ ਕਿਸੇ ਪਾਰਟੀ ਦੇ ਵਰਕਰ ਨਹੀਂ, ਆਮ ਆਦਮੀ ਦੇ ਵਰਕਰ ਨਹੀਂ, ਇਹ ਪੈਸਿਆਂ ਦੇ ਵਰਕਰ ਨੇ। ਇਹ ਕਾਂਗਰਸੀ ਨਹੀਂ ਹੈਗੇ, ਇਹ ਅਕਾਲੀ ਨਹੀਂ ਹੈਗੇ, ਇਹ ਆਮ ਆਦਮੀ ਪਾਰਟੀ ਦੇ ਨੇ। ਲੇਕਿਨ ਆਮ ਆਦਮੀ ਪਾਰਟੀ ਜੋ ਕਿ ਪੂਰੇ ਪੰਜਾਬ ਦੇ ਵਿੱਚ ਆਜ਼ਾਦੀ ਦੇ ਬਾਅਦ ਪਹਿਲੀ ਵਾਰ ਇੱਕ ਗੈਰ ਕਾਂਗਰਸੀ, ਗੈਰ ਅਕਾਲੀ ਸਰਕਾਰ ਆਈ ਹੈ, ਤੇ ਮੈਂ ਚਾਹਨਾ ਕਿ ਇਹ ਮੀਡੀਆ ਜਿਹੜਾ ਕਿ ਇਸ ਸੱਤਾ ਦਾ ਚੌਥਾ ਸਤੰਭ ਹੈ, ਇਹ ਸਰਕਾਰ ਨੂੰ ਗਿਰਾ ਵੀ ਸਕਦਾ ਹੈ ਤੇ ਸਰਕਾਰ ਨੂੰ ਬਚਾ ਵੀ ਸਕਦਾ ਹੈ, ਲੇਕਿਨ ਇਸ ਆਮ ਆਦਮੀ ਸਰਕਾਰ ਨੂੰ ਬਚਾਇਆ ਜਾਵੇ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਅਸੀਂ RTO ਡਿਪਾਰਟਮੈਂਟ ਤੋਂ ਮੁਕਤ ਕਰਨਾ, ਲੇਕਿਨ ਮੁਕਤ ਹੋਣ ਦੀ ਬਜਾਏ ਉਹਨਾਂ ਤੇ ਹੀ ਦਾਗ ਲਗਾਇਆ ਗਿਆ, ਉਹਨਾਂ ਦੀ ਛਵੀ ਨੂੰ ਧੂਮਿਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਅਗਰ ਤੁਸੀਂ ਇਹ ਕਹਿ ਰਹੇ ਹੋ ਕਿ ਅਗਰ ਇਹ ਦਲਾਲ ਕਰੋੜਾਂ ਰੁਪਇਆ ਕਮਾ ਰਹੇ ਹੈ, ਤਾਂ RTO ਦੇ ਜਿਹੜੇ ਅੰਦਰ ਬੈਠੇ ਆਫੀਸਰਸ ਹੈ, ਉਹਨਾਂ ਦੀ ਕਿੰਨੀ ਕਮਾਈ ਹੁੰਦੀ ਹੋਏਗੀ?
ਸਰ, ਇਹ ਜਾਂਚ ਕੀਤੀ ਜਾਵੇ ਇਹਨਾਂ ਦੀ ਪ੍ਰਾਪਰਟੀ ਦੀ ਤੇ ਪੰਜਾਬ ਦਾ ਖਰਚਾ ਉਂਝ ਹੀ ਨਿਕਲ ਜਾਊਗਾ। ਇਹ ਜਿੰਨੇ ਵੀ ਸਰਕਾਰੀ ਅਫਸਰ ਨੇ, ਇਹਨਾਂ ਦੀ ਪ੍ਰਾਪਰਟੀ ਜਾਂ ਦਲਾਲਾਂ ਦੀ ਪ੍ਰਾਪਰਟੀ ਸੀਜ਼ ਕਰ ਲਓ, ਪੰਜਾਬ ਸਰਕਾਰ ਦਾ ਜਿਹੜਾ ਕਰਜ਼ਾ ਹੈ, ਉਹ ਮਿੰਟਾਂ 'ਚ ਉਤਰ ਜਾਊਗਾ। ਇਹ ਮੇਰਾ ਦਾਅਵਾ ਹੈ।
ਅੱਛਾ, ਤੁਸੀਂ ਇੱਕ ਚੀਜ਼, ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹੋ ਕਿ ਬਹੁਤ ਅੱਛੀ ਛਵੀ ਆ, ਉਪਰਾਲੇ ਨੂੰ ਵੀ ਤੁਸੀਂ ਸ਼ਲਾਘਾ ਦੇ ਰਹੇ ਹੈਗੇ ਹੋ, ਤਾਂ ਫਿਰ ਜਿਹੜਾ ਲੋਕਲ ਪੋਲੀਟੀਸ਼ੀਅਨਸ ਨੇ, MLA ਨੇ ਜਾਂ ਆਮ ਆਦਮੀ ਪਾਰਟੀ ਦੇ ਵਰਕਰਸ ਨੇ, ਜਾਂ ਉਹਨਾਂ ਨੂੰ ਨਹੀਂ ਪਤਾ ਜਾਂ ਉਹਨਾਂ ਨੂੰ ਵੀ ਹਨੇਰੇ 'ਚ ਰੱਖਿਆ ਗਿਆ ਕਿ ਇਹ ਦਲਾਲ ਹੀ ਆਸ-ਪਾਸ ਘੁੰਮ ਰਹੇ ਹੈ?
ਸਰ, ਹੁਣ ਆਪਣਾ ਭਗਵੰਤ ਮਾਨ ਸਾਹਿਬ RTO department ਆਏ, ਹੁਣ ਬੰਦੇ ਬੈਠੇ ਨੇ ਜੀ, ਉਹਨਾਂ ਨੇ ਕਹਿਤਾ ਜੀ ਇਹ ਮਿਲੋ ਜੀ, ਇਹ ਮੈਂ ਤਾਂ ਵੈਰੀਫਿਕੇਸ਼ਨ ਕਰਾਉਣ ਆਇਆ। ਹੁਣ ਉਹਨਾਂ ਨੂੰ ਕੀ ਪਤਾ ਜੀ ਕਿ ਦੀਵਾਲੀ ਤੇ ਇਹਨਾਂ ਨਾਲ ਫੋਟੋਆਂ ਲੱਗੀਆਂ ਨੇ ਬਾਬਾ ਜੀ ਨਾਲ। ਉਹਨਾਂ ਨੂੰ ਕੀ ਪਤਾ? ਉਹਨਾਂ ਨੂੰ ਕੋਈ ਪਤਾ ਨਹੀਂ ਕਿ ਫੋਟੋਆਂ ਲੱਗੀਆਂ ਹੋਈਆਂ ਨੇ ਜਾਂ ਇਹ ਦਲਾਲ ਨੇ। ਇਹ ਤਾਂ ਉਹਨਾਂ ਦੀ ਛਵੀ ਖਰਾਬ ਕੀਤੀ ਗਈ ਹੈ।
ਤੁਸੀਂ ਬਾਰ-ਬਾਰ ਬਾਰ-ਬਾਰ ਦਲਾਲ ਕਹਿ ਰਹੇ ਹੋ, ਆਖਿਰ ਕੋਈ ਤਾਂ ਵੱਡਾ ਕੋਈ ਐਸੇ ਐਵੀਡੈਂਸ ਹੋਣਗੇ ਜਿਹਦੇ ਨਾਲ ਤੁਸੀਂ ਇਹ ਸਾਬਤ ਕਰ ਸਕੋ ਕਿ ਵਾਕਈ ਇਹ ਤੁਸੀਂ ਤਿੰਨ ਚਾਰ ਨਾਮ ਲੈ ਚੁੱਕੇ ਹੋ ਹੁਣ ਤੱਕ।
ਸਰ, ਮੇਰੇ ਕੋਲ ਜੋਲੀ ਦੇ ਆਫੀਸ਼ੀਅਲ ਡਾਕੂਮੈਂਟਸ ਖੜੇ ਨੇ, ਜਿਹਦੇ ਤੋਂ ਇਹਨੇ 15 15 20 20 ਪਰਮਿਟ ਚੱਕੇ ਹੋਏ ਨੇ, ਉਹਦੇ ਤੇ ਸੈਲ ਜੋਲੀ ਦਲਾਲ ਦੇ ਨੇ। ਸਰਕਾਰੀ ਆਫੀਸ਼ੀਅਲੀ ਡਾਕੂਮੈਂਟਸ ਨੇ ਸਰ, ਮੇਰੀ ਹਵਾ 'ਚ ਗੱਲਾਂ ਨਹੀਂ ਹੈਗੀਆਂ। ਪੂਰੇ RTO department ਦੇ ਵਿੱਚ ਦਲਾਲ ਨੇ, ਇਹਨਾਂ ਦਾ ਆਪਣਾ ਆਫਿਸ ਹੈ, ਗੱਡੀਆਂ ਦੀ ਪਾਸਿੰਗ ਕਰਾਉਂਦੇ ਨੇ। ਇਹਨਾਂ ਨੇ ਇੱਕ ਸਰਕਾਰੀ ਅਫਸਰ ਕੁੱਟਿਆ, ਇਹਨਾਂ ਨੇ ਇੱਕ MVI ਕੁੱਟਿਆ ਬਦਮਾਸ਼ੀ ਦੇ ਸਿਰ ਤੇ। ਮੇਰੇ ਕੋਲ ਇਹ ਅਖਬਾਰ ਦੀ ਕਟਿੰਗ ਹੈ, ਇਹ ਦੇਖੋ ਜੀ, "ड्यूटी पर तैनात MVI को धमकी मिली, मामला अधिकारियों तक पहुंचा।" ਇਸ ਦੇ ਵਿੱਚ व्हीकल इंस्पेक्टर MVI Arun Kumar के साथ दो व्यक्ति जो इनके पास जबरदस्ती वाहनों की चेकिंग कर रहे थे, इनके पास से गाड़ी पास करवाने का दबाव डाला, मना किया तो वो निकल गए वहां से। उन्होंने 112 नंबर पे फोन भी किया, उन्होंने RTO Kuldeep बावा को शिकायत भी की। ਉਹ ਸ਼ਖਸ ਕੌਣ ਨੇ? ਉਹ ਸ਼ਖਸ ਨੇ ਇਹ ਰਿੰਪੀ, ਇਹ ਜੋਲੀ। ਇਹਦੇ ਵਿੱਚ ਖਬਰ ਦੇ ਵਿੱਚ ਇਹਨਾਂ ਦਾ ਨਾਮ ਵੀ ਹੈ ਕਿ ਬਿਨਾਂ ਉਹਨਾਂ ਦੇ ਲਿਖਿਆ ਜੀ, "बिना अपॉइंटमेंट के आए थे MVI sir ਦਾ ਬਿਆਨ ਹੈ ਤੇ रिम्पी और जोली ने पक्ष देने से किया इनकार। ਕੁਲਦੀਪ ਬਾਵਾ ਜੀ ਨੂੰ ਕੰਪਲੇਂਟ ਕੀਤੀ ਗਈ, 112 ਨੰਬਰ ਤੇ ਫੋਨ ਕੀਤਾ ਗਿਆ, ਕੋਈ ਕਾਰਵਾਈ ਨਹੀਂ ਹੋਈ, ਕਿਉਂਕਿ ਇਹ ਦਲਾਲ ਨਹੀਂ, ਇਹ ਨਾਲ ਗੁੰਡੇ ਵੀ ਨੇ। ਇਹ ਸਰਕਾਰ ਨੂੰ ਗੱਡੀਆਂ ਪ੍ਰੋਵਾਈਡ ਕਰਦੇ ਨੇ, ਉਹਨਾਂ 'ਚ ਪੈਸੇ ਖਾਂਦੇ ਨੇ, ਇਹਨਾਂ ਦੇ ਨਾਲ ਸਰਕਾਰੀ ਅਫਸਰ ਮਿਲੇ ਹੋਏ ਨੇ। ਇਹ ਇੱਕ ਜਾਂਚ ਦਾ ਵਿਸ਼ਾ ਹੈ ਕਿ ਹੁਣ 2026 ਇਲੈਕਸ਼ਨਾਂ ਦੇ ਦਿਨ ਨੇ, ਸਰਕਾਰ, ਅਸੀਂ ਚਾਹੁੰਦੇ ਹਾਂ ਆਮ ਆਦਮੀ ਸਰਕਾਰ ਦੁਬਾਰਾ ਆਵੇ, ਆਮ ਆਦਮੀ ਦਾ ਰਾਜ ਹੋਵੇ, ਲੇਕਿਨ ਜਿੱਦਾਂ ਸਰਕਾਰ ਦੀ ਛਵੀ ਖਰਾਬ ਕਰ ਰਹੇ ਨੇ, ਇਮੇਜ ਨੂੰ ਬਹੁਤ ਧੱਕਾ ਪਹੁੰਚਣ ਦੇ ਚਾਂਸ ਨੇ। ਇਸ ਕਰਕੇ ਮੈਂ ਚਾਹੁੰਦਾ ਕਿ ਆਪਣੇ ਭਗਵੰਤ ਮਾਨ ਸਾਹਿਬ ਇਹਨਾਂ ਦਲਾਲਾਂ ਤੇ ਕਾਰਵਾਈ ਕਰਨ, ਭ੍ਰਸ਼ਟਾਚਾਰੀਆਂ ਜਿਹੜੇ ਅਫਸਰ ਨੇ ਉਹਨਾਂ ਤੇ ਕਾਰਵਾਈ ਕਰਨ ਤੇ ਇੱਕ ਮਿਸਾਲ ਪੇਸ਼ ਕਰਨ ਜੋ ਕਿ ਇਮਾਨਦਾਰੀ ਦੀ, ਜੋ ਕਿ ਉਹ ਹੈ ਵੀ।
ਅੱਛਾ, ਉਹ ਕਿਸ ਤਰ੍ਹਾਂ ਹੋ ਸਕਦੀ ਹੈ? ਕਿਆ ਤੁਸੀਂ ਖੁਦ ਭਗਵੰਤ ਮਾਨ ਸਾਹਿਬ ਤੱਕ ਅਪਰੋਚ ਕੀਤੀ ਜਾਂ ਕੋਈ ਡਾਕੂਮੈਂਟ ਦੇ ਜ਼ਰੀਏ, ਕੋਈ ਲੈਟਰ ਦੇ ਜ਼ਰੀਏ, ਕੋਈ ਮੇਲ ਦੇ ਜ਼ਰੀਏ ਉਹਨਾਂ ਨੂੰ ਕੋਈ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕੀਤੀ?
ਸਰ, ਮੈਂ ਪਿਛਲੇ ਹਫਤੇ 10-15 ਦਿਨ ਪਹਿਲਾਂ ਆਪਣੇ ਬਲੱਡ ਦੇ ਨਾਲ ਇੱਕ ਲੈਟਰ ਲਿਖ ਕੇ ਭਗਵੰਤ ਮਾਨ ਸਾਹਿਬ ਦੇ ਪੋਰਟਲ ਤੇ ਪਾਇਆ, ਸਾਰੀ ਮੇਰੀ ਫਾਈਲ, ਸਾਰੇ ਡਾਕੂਮੈਂਟਸ ਪਾਏ ਨੇ। ਉਹਨਾਂ ਨੇ ਟਰਾਂਸਪੋਰਟ ਵਿਭਾਗ ਨੂੰ, ਡਿਪਾਰਟਮੈਂਟ ਨੂੰ ਅੱਗੇ ਮਾਰਕ ਵੀ ਕੀਤੀ ਹੋਈ ਹੈ।
ਤੁਸੀਂ ਆਪਣੇ ਖੂਨ ਨਾਲ ਲਿਖੀ ਹੈ?
ਯੈਸ ਸਰ, ਮੈਂ ਵੀਡੀਓ ਬਣਾ ਕੇ ਪਾਈ ਹੈ, ਆਪਣਾ ਬਲੱਡ ਨਿਕਲਵਾ ਕੇ ਆਪਣੇ ਬਲੱਡ ਦੇ ਨਾਲ ਲਿਖੀ ਹੈ ਕਿ ਸਰ, ਇਹ ਆਮ ਆਦਮੀ ਦਾ ਖੂਨ ਹੈ, ਇਹਨੂੰ ਇਨਸਾਫ ਦਿੱਤਾ ਜਾਏ, ਕਿਉਂਕਿ ਇਹ ਭ੍ਰਸ਼ਟਾਚਾਰੀ ਨੇ, ਇਹਨਾਂ ਨੇ ਜੀਣਾ ਦੁੱਭਰ ਕੀਤਾ ਹੈ। ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀ ਗੁੰਡਾਗਰਦੀ ਚੱਲਦੀ ਹੈ। ਕੋਈ ਜਲੰਧਰ ਗੱਡੀ ਰੋਕ ਲੈਂਦਾ ਤੇ ਇਹ ਸਿੱਧਾ RTO ਕੋਲ ਫੋਨ ਕਰਵਾਉਂਦੇ ਨੇ, ਉੱਥੇ ਗੱਡੀ ਛੁੱਟ ਜਾਂਦੀ ਹੈ। ਇਹਨਾਂ ਦਾ ਇੰਨਾ ਦਬਦਬਾ ਹੈ ਪੂਰੇ ਪੰਜਾਬ ਵਿੱਚ।
ਅੱਛਾ, ਇਹਨਾਂ ਦੀ ਇੰਨੀ ਜ਼ਿਆਦਾ ਚੱਲਦੀ ਹੈ ਕਿ ਕੋਈ ਵੀ ਲੀਗਲ ਕੰਮ ਇਹ ਫੋਨ ਤੇ ਹੀ ਕਰਵਾ ਲੈਂਦੇ ਆ?
ਸਰ, ਤੁਸੀਂ ਆਪ ਸਮਝਦਾਰ ਹੋ, ਮੈਨੂੰ ਕਹਿਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਰਿਪੋਰਟਰ ਹੋ, ਇੱਕ ਬਹੁਤ ਪੜ੍ਹੇ ਲਿਖੇ ਵਿਅਕਤੀ ਹੋ। ਜਿਹੜੇ ਵਿਅਕਤੀ VIP ਦੇ ਵਿੱਚ ਘੁਸ ਸਕਦੇ ਨੇ, CM ਦੇ ਨਾਲ ਦਲਾਲ ਹੁੰਦਿਆਂ ਹੋਇਆਂ, ਉਹਨਾਂ ਦੀ ਕੀ ਪਹੁੰਚ ਹੋਊਗੀ ਡਿਪਾਰਟਮੈਂਟ 'ਚ?
ਅੱਛਾ, ਕੀ ਲੱਗਦਾ ਕਿ ਹੁਣ ਜੋ ਮਾਨ ਸਾਹਿਬ ਨੇ ਉਪਰਾਲਾ ਕੀਤਾ ਹੈ, ਇਸੇ ਕਰਕੇ ਕਿ ਇਹ ਭ੍ਰਸ਼ਟਾਚਾਰ ਖਤਮ ਹੋ ਸਕੇ, ਲੱਗਦਾ ਕਿ ਸਭ ਕੁਝ ਆਨਲਾਈਨ ਕਰਨ ਦੇ ਨਾਲ ਹੁਣ ਫਰਕ ਪਏਗਾ, ਇਹੋ ਜਿਹੇ ਦਲਾਲ ਦੂਰ ਰਹਿ?
ਨਹੀਂ, ਦਲਾਲਾਂ ਨੂੰ ਕੋਈ ਫਰਕ ਨਹੀਂ ਪੈਣਾ ਜੀ, ਇਹ ਕੁਛ ਵੀ ਨਹੀਂ ਹੋਣਾ। ਇਹ ਤਾਂ ਸਿਰਫ ਇੱਕ ਜੁਮਲਾ ਹੈ ਜੀ ਵੀ ਅਸੀਂ ਆਨਲਾਈਨ ਕਰਤਾ, ਕੁਛ ਕਰਤਾ ਵਾ, ਕੁਛ ਆਨਲਾਈਨ ਨਹੀਂ ਹੋ ਰਿਹਾ, ਕੁਛ ਨਹੀਂ ਹੋਣਾ ਸਰ। ਇਹ ਤਾਂ ਜੁਮਲਾ ਹੈਗਾ, ਦਿਖਾਤਾ ਵੀ ਹਾਂਜੀ ਉਹ ਭਗਵੰਤ ਮਾਨ ਸਰ ਨੇ ਕਰਤਾ। ਕਰਨਾ ਕਿਹਨਾਂ ਨੇ? ਅਫਸਰਸ਼ਾਹੀ ਨੇ। ਅਫਸਰਸ਼ਾਹੀ ਕਿੱਥੇ ਕਿੱਥੇ ਹੈ? ਉਹ ਕਰਪਸ਼ਨ ਦੇ ਵਿੱਚ ਉਹ ਕਰਪਸ਼ਨ ਛੱਡ ਨਹੀਂ ਸਕਦੇ। ਮੇਰੀ ਦੋ ਇੱਕ ਵਾਰੀ ਲੜਾਈ ਝਗੜਾ ਹੋ ਚੁੱਕਿਆ ਇਹਨਾਂ ਨਾਲ, MBA ਨਾਲ। ਮੈਂ ਗੱਡੀ ਪਾਸ ਕਰਾਉਣ ਗਿਆ ਸੀਗਾ। ਇੱਕ ਤਾਂ ਉਹਨਾਂ ਨੇ ਡੇਟ ਗਲਤ ਪਾਤੀ। ਡੇਟ ਗਲਤ ਪਾਉਣ ਤੋਂ ਬਾਅਦ ਉਸ ਤੋਂ ਬਾਅਦ ਮੇਰੇ ਨਾਲ ਹੱਥੋਂ ਪਾਈ ਵੀ ਹੋਏ ਨੇ। ਚਲੋ ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਅਸੀਂ ਪਿੱਛੇ ਹਟ ਗਏ। ਇਹਨਾਂ ਨੇ ਪਰਚੇ ਪਾਉਣ ਦੇ ਮੇਰੇ ਤੇ ਦਬਾਅ ਪਾਏ ਵੀ ਤੇ ਪਰਚਾ ਦੇ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਫਿਰ ਆਪਾਂ ਕੋਈ ਗੱਲ ਨਹੀਂ, ਆਪਾਂ ਗੱਡੀ ਪਾਸ ਹੀ ਨਹੀਂ ਗਈ। ਹਲੇ ਤੱਕ ਵੀ ਮੇਰੇ ਕੋਲ ਗੱਡੀ ਦੇ ਪੇਪਰ ਹੈ, ਗੱਡੀ ਦੇ ਪੂਰੇ ਟੈਕਸ ਨੇ 29 ਤੱਕ, ਸਭ ਕੁਝ ਜਮ੍ਹਾਂ ਹੋਇਆ ਹੋਇਆ ਹੈ। ਸਿਰਫ ਜਿਹੜਾ ਆਪਣਾ ਫੁੱਲਵੀਰ MBI ਹੈ, ਇਸ ਬੰਦੇ ਕੋਲ ਮੈਂ 4 ਤੋਂ 6 8 ਵਾਰੀ ਜਾ ਚੁੱਕੇ ਹਾਂ, ਠੀਕ ਹੈ। ਇਹ ਬੰਦਾ ਕੁਝ ਨਹੀਂ ਕਰਦਾ। ਇੱਥੇ ਫੋਟੋ ਲਾ ਦਿਓ ਜੀ, ਇੱਥੇ ਸਾਈਨ ਕਰਾ ਲਓ ਜੀ, ਇਹ ਫਲਾਣ ਦੇ ਦਿਓ ਜੀ, ਐਫੀਡੇਵਿਟ ਦੇ ਦਿਓ ਜੀ। ਉਹ ਗੱਡੀ ਅੱਜ ਤੱਕ ਆਨਲਾਈਨ ਨਹੀਂ। ਉਹਦੇ ਪੇਪਰ ਵੀ ਮੈਂ ਤੁਹਾਨੂੰ ਅੱਜ ਇਸ ਵਕਤ ਮੇਰੇ ਕੋਲ ਮੌਜੂਦ ਨਹੀਂ, ਤੁਹਾਨੂੰ ਉਹ ਮੈਂ ਦੇ ਦੂੰਗਾ। ਸਿਰਫ ਉਹ ਗੱਡੀ ਤੇ ਅਸੀਂ 18,000 ਟੈਕਸ ਭਰ ਕੇ ਸਭ ਕੁਝ ਕਰ ਚੁੱਕੇ ਹਾਂ। ਸਿਰਫ ਉਹ ਗੱਡੀ ਦਾ ਸਟੇਟਸ ਆਨਲਾਈਨ ਕਰਨਾ, ਉਹ ਸਟੇਟਸ ਆਨਲਾਈਨ ਹੀ ਨਹੀਂ ਹੋਇਆ, 8 ਤੋਂ 10 ਮਹੀਨੇ ਹੋ ਚੁੱਕੇ ਨੇ ਔਰ ਮੈਂ ਘੱਟੋ ਘੱਟ 10 ਤੋਂ 15 ਵਾਰੀ ਜਾ ਵੀ ਚੁੱਕਿਆ ਉੱਥੇ।
ਲੱਗਦਾ ਕਿ ਇਹ ਲੌਬੀ ਜਿਹੜੀ ਹੈਗੀ ਹੈ ਇੰਨੀ ਜ਼ਿਆਦਾ ਪਾਵਰਫੁਲ ਹੈ ਕਿ ਅਫਸਰ ਵੀ ਜਿਹੜੇ ਆ ਇਹਨਾਂ ਦੇ ਇਨਫਲੂਐਂਸ ਹੈਗੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਹ ਜਾਂਚ ਦਾ ਵਿਸ਼ੇ, ਇਹਦੀ ਐਸਆਈਟੀ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਹੈ। ਇਹਦੀ ਇੱਕ ਐਸਆਈਟੀ ਰਿਟਾਇਰ ਅਫਸਰਾਂ ਦੀ ਬਣਾ ਕੇ ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ। ਜਾਂਚ ਦੇ ਵਿੱਚ ਸਾਰੇ ਦੇ ਸਾਰੇ ਦੋਸ਼ੀ ਨਿਕਲਣਗੇ।
ਅੱਛਾ, ਲੱਗਦਾ ਹੈ ਜੀ ਹੁਣ ਕੋਈ ਫਰਕ ਪਏਗਾ, ਜਿੱਦਾਂ ਇਹ ਕਹਿ ਰਹੇ ਹੈ ਕਿ ਦਲਾਲਾਂ ਦਾ ਇੰਨਾ ਦਬਦਬਾ ਹੈ ਕਿ ਅਫਸਰ ਵੀ ਉਹਨਾਂ ਦੀ ਹੀ ਸੁਣਦੇ ਨੇ?
ਬਿਲਕੁਲ ਉਹਨਾਂ ਦੀ ਸੁਣਦੇ ਆ ਜੀ। ਇਹਨਾਂ ਦਲਾਲਾਂ ਦਾ ਕੰਮ ਹੀ ਇਹੀ ਹੈ, ਜਿਹੜਾ ਬੰਦਾ ਬਾਹਰੋਂ ਆਉਂਦਾ ਕੋਈ, ਜਿਹਦਾ ਕੋਈ ਕੰਮ ਨਹੀਂ ਹੁੰਦਾ, ਉਹ ਇਹਨਾਂ ਨੂੰ ਪੈਸੇ ਦੇ ਕੇ, ਆਪਣੇ ਮਨ ਮਰਜ਼ੀ ਨਾਲ ਪੈਸੇ ਲੈ ਕੇ ਉਹਨਾਂ ਦਾ ਕੰਮ ਕਰਾ ਦਿੰਦੇ ਆ।
ਤੇ ਇਸ ਤਰ੍ਹਾਂ ਤਾਂ ਫਿਰ ਭ੍ਰਸ਼ਟਾਚਾਰ ਤੇ ਕਿਸੇ ਵੀ ਤਰ੍ਹਾਂ ਵੀ ਲਗਾਮ ਨਹੀਂ ਲਗਾਈ ਜਾ ਸਕਦੀ, ਚਾਹੇ ਉੱਥੇ ਤਾਲਾ ਲਾਓ, ਚਾਹੇ ਉੱਥੇ ਅਫਸਰਾਂ ਨੂੰ, ਕਿਉਂਕਿ ਅਫਸਰ ਜਦ ਤੱਕ ਦਲਾਲਾਂ ਤੋਂ ਦੂਰ ਨਹੀਂ ਹੋਣਗੇ, ਕੋਈ ਕੰਮ ਨਹੀਂ ਹੋਏਗਾ।
ਇਹ ਤੇ ਭਗਵੰਤ ਮਾਨ ਸਰਕਾਰ ਹੀ ਕਰ ਸਕਦੀ ਹੈ। ਇਹੀ ਇਹਨਾਂ ਦੇ ਦਲਾਲਾਂ ਤੇ ਨਕੇਲ ਪਾ ਸਕਦੀ ਹੈ, ਆਪਣੇ ਅਫਸਰਾਂ ਨੂੰ ਕਰ ਸਕਦੀ ਹੈ। ਇਹਨਾਂ ਤੇ ਜਾਂਚ ਕੀਤੀ ਜਾਵੇ ਇਹਨਾਂ ਦੀ, ਇਹਨਾਂ ਕੋਲ ਕੀ ਕੁਝ ਨਿਕਲੇਗਾ, ਇਹ ਦੱਸ ਹੀ ਚੁੱਕੇ ਆ ਸਭ ਕੁਝ, ਇਹੀ ਕੁਝ ਹੋਊਗਾ।
ਅੱਛਾ, ਅਗਰ ਜਿਨ੍ਹਾਂ ਨੂੰ ਹੁਣ ਤੁਸੀਂ ਕਹਿ ਰਹੇ ਹੋ, ਜਿਨ੍ਹਾਂ ਦੇ ਉੱਤੇ ਐਲੀਗੇਸ਼ਨ ਲੈ ਰਹੇ ਹੋ, ਬਲਕਿ ਨਾਮ ਲੈ ਰਹੇ ਹੋ, ਕੱਲ ਨੂੰ ਉਹ ਕਹਿਣ ਕਿ ਇਹ ਸਾਬਤ ਕਰਨ ਕਿ ਅਸੀਂ ਜਿਹੜਾ ਹੈਗਾ ਇਹ ਕੰਮ ਕਰਦੇ ਹਾਂ ਜਾਂ ਅਸੀਂ ਭ੍ਰਸ਼ਟਾਚਾਰ 'ਚ ਇਨਵੋਲਵ ਹੈ, ਤੁਹਾਡੇ ਤੇ ਕਾਰਵਾਈ ਵੀ ਹੋ ਸਕਦੀ ਹੈ?
ਸਰ, ਮੇਰੀ ਫਾਈਲ ਵਿਜੀਲੈਂਸ ਤੋਂ ਮਾਰਕ ਹੈ, ਮੋਹਾਲੀ ਚੀਫ ਸਰ ਤੋਂ। ਮੈਂ ਕੋਈ ਹਵਾ 'ਚ ਗੱਲਾਂ ਨਹੀਂ ਕਰ ਰਿਹਾ। ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਈ ਕਰ ਚੁੱਕਿਆ। ਮੈਂ ਕੋਈ ਅਨਪੜ੍ਹ ਬੰਦਾ ਨਹੀਂ, ਮੈਂ ਇੱਕ ਪੜ੍ਹਿਆ ਲਿਖਿਆ ਬੰਦਾ। ਇਹਨਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ। ਮੇਰੇ ਕੋਲ ਸਾਰੇ ਅਫੀਸ਼ੀਅਲੀ ਡਾਕੂਮੈਂਟਸ ਨੇ ਤੇ ਮੈਂ ਭਗਵੰਤ ਮਾਨ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਾਂਗਾ ਕਿ ਇਹਨਾਂ ਭ੍ਰਸ਼ਟਾਚਾਰੀ ਤੇ ਕਾਰਵਾਈ ਕਰਕੇ ਇੱਕ ਮਿਸਾਲ ਪੇਸ਼ ਕੀਤੀ ਜਾਵੇ।
ਇਕੱਲੇ ਦਲਾਲਾਂ ਤੇ ਕਿਉਂ ਕਹਿੰਦੇ ਹੋ ਤੁਸੀਂ, ਅਫਸਰਾਂ ਤੇ ਕਿਉਂ ਨਹੀਂ ਕਹਿੰਦੇ?
ਸਰ, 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 ਜਦੋਂ ਦਲਾਲਾਂ ਤੇ ਕਾਰਵਾਈ ਹੋਏਗੀ, ਜਿਹੜੇ ਅਫਸਰ ਮਿਲੇ ਨੇ ਉਹਨਾਂ ਤੇ ਤਾਂ ਆਪੇ ਹੋਣੀ ਹੋਣੀ ਹੈ। ਅਫਸਰਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਦੀ ਪ੍ਰਾਪਰਟੀ ਦੀ ਜਾਂਚ ਹੋਣੀ ਚਾਹੀਦੀ ਹੈ।
ਉਹਨਾਂ ਦੇ ਵੀ ਨਾਮ ਦਿਓ।
ਬਿਲਕੁਲ, ਬਿਲਕੁਲ, ਬਿਲਕੁਲ ਸਰ। ਕੁਲਦੀਪ ਬਾਵਾ ਜੀ, ਉਹਨਾਂ ਦਾ ਪਰਸਨਲ ਨੰਬਰ ਤੇ ਪਾ ਰਿਹਾ। ਉਹ ਕਹਿੰਦੇ ਨੇ, ਸਾਫ਼ ਕਹਿ ਰਹੇ ਨੇ, ਮੋਨੇ ਜੀ ਬਾਊ ਜੀ ਖੜੇ ਨੇ, 39 ਸੈਕਟਰ ਦੇ ਸਕੂਲ ਆਉਣਗੇ, ਅਫਸਰਾਂ ਮੇਰੀ ਗੱਲ ਕਰਾ ਦਿਓ। ਐਸ ਜਿਹੜਾ ਵੀ ਅਫਸਰ ਆਂਦਾ।
ਇਹ ਰਿਕਾਰਡਿੰਗਸ ਹੈ?
ਸਰ, ਇਹਦੀ ਰਿੰਪੀ ਦੀ ਆਵਾਜ਼ ਸੀ ਸਰ, ਜਿਹੜੀ ਰਿਕਾਰਡਿੰਗ ਸੁਣਾਈ ਹੈ, ਇਹ ਰਿੰਪੀ ਖੁਦ ਕਹਿ ਰਿਹਾ ਵਾ, RTO ਸਰ ਮੋਨੇ ਜੇ ਬਾਊ ਜੀ ਤਾਜਪੁਰ ਰੋਡ ਤੇ ਖੜੇ ਨੇ, ਡਰਨ ਦੀ ਲੋੜ ਨਹੀਂ, ਜੇ ਕੋਈ ਬਿਨਾਂ ਵਰਦੀ ਤੋਂ ਵੀ ਹੋਵੇ ਤਾਂ ਮੇਰੀ ਗੱਲ ਕਰਾ ਦਿਓ, ਕੋਈ ਇਸ਼ੂ ਨਹੀਂ ਹੈਗਾ। ਜੇ ਕਹਿੰਦੇ ਹੋ ਤਾਂ ਮੈਂ ਰਿਕਾਰਡਿੰਗ ਪਰ ਮੈਂ ਦੁਬਾਰਾ ਸੁਣਾ ਦਿੰਦਾ। ਇਹ ਰਿੰਪੀ ਦੀ ਰਿਕਾਰਡਿੰਗ ਹੈ, ਮੇਰੇ ਕੋਲ ਸਕਰੀਨਸ਼ਾਟ ਵੀ ਪਿਆ ਵਾ ਤੇ ਇਹਨੇ ਕਿਸ ਦਿਨ ਕਿਸ ਦਿਨ ਇਹ ਸਾਰੇ ਮੇਰੇ ਡਾਕੂਮੈਂਟਸ ਦਿੱਤੇ ਹੋਏ ਨੇ। ਇਹ ਤੁਹਾਨੂੰ ਮੈਂ ਸੁਣਾਉਣਾ, ਮੈਂ ਫੇਸਬੁੱਕ ਤੇ ਵੀ ਪਾਇਆ ਹੋਇਆ ਵਾ ਤੇ ਮਹਾਰਾਜ ਦੀ ਕਿਰਪਾ ਦੇ ਨਾਲ 2K view ਵੀ ਆਏ ਹੋਏ ਸੀ ਇਹਨੂੰ, ਲੋਕਾਂ ਦੇ ਕਮੈਂਟ ਬਹੁਤ ਆਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਆਰਟੀਏ ਸਾਹਿਬ ਚੌਂਕ 'ਚ ਨੇ, ਇਹ ਆਰਟੀਏ ਨਹੀਂ ਹੈਗੇ, ਹਿੰਦੂ ਜੀ ਆ ਬਾਊ ਜੀ। ਜਿਹੜਾ ਬੰਦਾ ਨਾਲ ਵਿਦਆਊਟ ਯੂਨੀਫਾਰਮ ਹੋਊਗਾ, ਉਹ ਜੇ ਕਿਤੇ ਲੋੜ ਪੈਂਦੀ ਹੈ ਤੇ ਮੇਰੀ ਗੱਲ ਕਰਾ ਸਕਦਾ ਉਹਦੇ ਨਾਲ, ਮੇਰੀ ਗੱਲ ਕਰਾ ਕੇ ਜਾ ਸਕਦਾ।
ਅਗਰ ਇਹ ਇੰਨਾ ਇਨਫਲੂਐਂਸ ਰੱਖਦੇ ਆ, ਲੱਗਦਾ ਕਿ ਕੋਈ ਫਰਕ ਪਏਗਾ ਜਾਂ ਫਿਰ ਇਹਨਾਂ ਦੇ ਨਾਲ ਨਾਲ ਅਫਸਰਾਂ ਦੇ ਉੱਤੇ ਵੀ ਕਾਰਵਾਈ ਜ਼ਰੂਰੀ ਹੈ?
ਬਿਲਕੁਲ ਜ਼ਰੂਰੀ ਹੈ ਜੀ। ਮੈਂ ਕਿਹਾ ਜੀ, ਇਹਨਾਂ ਅਫਸਰਾਂ ਦੇ RTO ਜਿਹੜੇ ਮਿਲੇ ਹੋਏ ਨੇ ਇਹਨਾਂ ਨਾਲ, ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਹੋ ਜਾਏ। ਕਲਸੀ ਮੈਮ ਦੇ ਰਾਜ 'ਚ ਇਹਨਾਂ ਨੇ ਗੱਡੀ ਦੀ ਆਰਸੀ ਇਸ਼ੂ ਕਰਾਈ ਹੋਈ ਹੈ, ਜਿਹੜੀ ਗੱਡੀ ਤੇ 15 ਲੱਖ ਟੈਕਸ ਬੋਲਦਾ। ਹੁਣ ਇਹਨਾਂ ਅਫਸਰਾਂ ਦੀ ਪ੍ਰਾਪਰਟੀ ਦੀ ਜਾਂਚ ਹੋਵੇ, ਪੰਜਾਬ ਸਰਕਾਰ ਦਾ ਕਰਜ਼ਾ ਤਾਂ ਮਿੰਟਾਂ 'ਚ ਉਤਰ ਜਾਊਗਾ।
ਤਾਂ ਪੰਜਾਬ ਸਰਕਾਰ ਦਾ ਮਿੰਟਾਂ 'ਚ ਕਰਜ਼ਾ ਉਤਰ ਜਾਏਗਾ ਅਗਰ ਕੱਲਾ RTO ਡਿਪਾਰਟਮੈਂਟ ਦੇ ਵਿੱਚੋਂ ਦਲਾਲ ਅਤੇ ਉਹਨਾਂ ਦੇ ਕਰਪਟ ਆਫੀਸਰ ਦੇ ਉੱਤੇ ਕਾਰਵਾਈ ਹੋ ਜਾਵੇ। ਕਿਆ ਕੱਲਾ RTO ਦਫ਼ਤਰ ਨੂੰ ਤਾਲਾ ਲਾਉਣ ਨਾਲ ਭ੍ਰਸ਼ਟਾਚਾਰ ਤੋਂ ਮੁਕਤੀ ਮਿਲੇਗੀ ਜਾਂ ਫਿਰ ਇਹਨਾਂ ਦਲਾਲਾਂ ਦੇ ਉੱਤੇ ਵੀ ਸਖਤ ਕਾਰਵਾਈ ਦੀ ਜ਼ਰੂਰਤ ਹੈ? RTO ਦਫ਼ਤਰ ਅੰਦਰ ਫੈਲੇ ਭ੍ਰਸ਼ਟਾਚਾਰ ਦਾ ਇਹ ਆਲਮ ਹੈ ਕਿ ਅੱਜ ਸਵੇਰ ਤੋਂ ਲਗਾਤਾਰ ਅਸੀਂ RTO ਸ਼੍ਰੀ ਕੁਲਦੀਪ ਬਾਵਾ ਜੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਸਵੇਰ ਤੋਂ ਸਾਡੀ ਦੋ ਵਾਰ RTO Kuldeep ਬਾਵਾ ਜੀ ਨਾਲ ਗੱਲਬਾਤ ਹੁੰਦੀ ਹੈ, ਜਿਹਦੇ ਵਿੱਚ ਪਹਿਲੀ ਵਾਰ ਜਿਹੜੀ ਸਵੇਰੇ ਗੱਲਬਾਤ ਹੁੰਦੀ ਹੈ 12 ਔਰ 12:30 ਦੇ ਕਰੀਬ, ਜਿਸ ਵਿੱਚ ਉਹ ਸਾਡੇ ਤੋਂ ਸਮਾਂ ਮੰਗਦੇ ਹੈ ਇੱਕ ਵਰਜਨ ਦੇਣ ਦੇ ਲਈ, ਜਿਸ ਵਿੱਚ ਆਰੋਪ ਹੈ ਕਿ RTO Kuldeep ਬਾਵਾ ਜੀ ਦੀ ਮੌਜੂਦਗੀ ਦੇ ਵਿੱਚ ਉੱਥੇ ਦਲਾਲ ਜਿਹੜੇ ਨੇ ਉਹਨਾਂ ਦਾ ਬੋਲਬਾਲਾ ਹੈ। ਇਸ ਦੇ ਲਈ ਅਸੀਂ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ RTO Ludhiana ਵੱਲੋਂ ਸਾਨੂੰ 3:30 ਵਜੇ ਦਾ ਸਮਾਂ ਦਿੱਤਾ ਗਿਆ ਕਿ 3:30 ਵਜੇ ਉਹ ਆਪਣਾ ਪੱਖ ਜ਼ਰੂਰ ਰੱਖਣਗੇ। 3:30 ਵਜੇ ਜਦੋਂ ਅਸੀਂ ਉਹਨਾਂ ਨੂੰ ਦੁਬਾਰਾ ਕਾਲ ਕੀਤੀ ਹੈ ਤਾਂ ਉਹਨਾਂ ਨੇ ਕਾਰ ਡਰਾਈਵ ਕਰਨ ਦੀ ਗੱਲ ਕਹੀ ਅਤੇ ਕਿਹਾ ਕਿ 1 ਘੰਟੇ ਬਾਅਦ ਤੁਹਾਡੇ ਨਾਲ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਔਰ ਇਸ ਵਕਤ ਦੀ ਅਗਰ ਗੱਲ ਕਰੀਏ ਤਾਂ 5:30 ਵੱਜ ਚੁੱਕੇ ਨੇ। 5:30 ਵਜੇ ਵੀ ਸ਼ਾਇਦ RTO ਸਾਹਿਬ ਹਲੇ ਵੀ ਕਾਰ ਹੀ ਡਰਾਈਵ ਕਰ ਰਹੇ ਹੈ। ਅਸੀਂ ਲਗਾਤਾਰ RTO Ludhiana ਨੂੰ ਦੋ ਵਾਰ ਕਾਲ ਕਰ ਚੁੱਕੇ ਹਾਂ। ਇਹ RTO Ludhiana ਦੀ ਕਾਲ ਡਿਟੇਲ ਹੈ। ਔਰ ਹੁਣ ਅਗਰ ਅਸੀਂ ਕਾਲ ਕਰ ਰਹੇ ਹਾਂ ਤਾਂ ਇਹਨਾਂ ਦਾ ਫੋਨ ਜਿਹੜਾ ਹੈ ਉਹ ਵੌਇਸ ਮੇਲ ਤੇ ਲੱਗਿਆ ਹੋਇਆ ਹੈ। ਇੱਕ ਵਾਰ ਫੇਰ ਤੋਂ RTO Ludhiana Kuldeep ਬਾਵਾ ਜੀ ਨੂੰ ਅਸੀਂ ਟਰਾਈ ਕਰ ਲੈਂਦੇ ਹਾਂ ਕਿ ਸ਼ਾਇਦ ਹੁਣ ਉਹਨਾਂ ਦਾ ਜਿਹੜਾ ਹੈ ਉਹ ਪੱਖ ਮਿਲ ਸਕੇ।
अभी व्यस्त है, कृपया कुछ समय पश्चात प्रयास करें। ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਇਸ ਸਮੇਂ ਵਿਅਸਤ ਹੈ, ਕਿਰਪਾ ਕਰਕੇ ਥੋੜੀ
ਨੰਬਰ ਲਗਾਤਾਰ ਜਿਹੜਾ ਹੈ ਵਿਅਸਤ ਜਾ ਰਿਹਾ ਹੈ। ਇੱਕ ਵਾਰ ਹੋਰ ਟਰਾਈ ਕਰਕੇ ਦੇਖ ਲੈਂਦੇ ਹਾਂ। RTO Ludhiana, ring ਜਾ ਰਹੀ ਹੈ, ਰਿੰਗ ਜਾ ਰਹੀ ਹੈ।
Your call has been forwarded to voicemail. The person you are trying to reach is not available. At the tone, please record your message. When you have finished recording, you may hang up.
Voicemail, ਯਾਨੀ ਕਿ ਲਗਾਤਾਰ ਅੱਜ ਅਸੀਂ ਇਹਨਾਂ ਨੂੰ 6 ਤੋਂ 7 ਵਾਰ ਸੰਪਰਕ ਕਰ ਚੁੱਕੇ ਹਾਂ, ਜਿਹਦੇ ਵਿੱਚ ਸਾਡੀ ਦੋ ਵਾਰ ਇਹਨਾਂ ਨਾਲ ਗੱਲਬਾਤ ਹੁੰਦੀ ਹੈ, ਪਰ ਉਸ ਤੋਂ ਬਾਅਦ ਲਗਭਗ 3:30 ਵਜੇ ਤੋਂ ਬਾਅਦ ਜੋ ਇਹਨਾਂ ਨੇ ਸਮਾਂ ਦਿੱਤਾ ਸੀ, ਕਾਲ ਕੀਤੀ, ਕਾਰ ਚਲਾਉਣ ਦਾ ਇਹਨਾਂ ਨੇ ਕਿਹਾ ਕਿ ਮੈਂ ਡਰਾਈਵ ਕਰ ਰਿਹਾ, 1 ਘੰਟੇ ਬਾਅਦ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਾਂਗਾ ਔਰ ਆਪਣਾ ਪੱਖ ਰੱਖਾਂਗਾ।
ਔਰ ਹੁਣ ਉਹ 3:30 ਦੀ ਜਗ੍ਹਾ 2 ਘੰਟੇ ਬੀਤਣ ਤੋਂ ਬਾਅਦ ਵੀ ਜਿਹੜਾ ਹੈ, ਸਾਡੀ ਕੋਈ ਵੀ ਕੁਲਦੀਪ ਬਾਵਾ ਜੀ ਨਾਲ, RTO Ludhiana ਨਾਲ ਗੱਲ ਨਹੀਂ ਹੋ ਰਹੀ। ਔਰ ਹੁਣ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਉਹਨਾਂ ਦਾ ਨੰਬਰ ਲਗਾਤਾਰ ਵੌਇਸਮੇਲ ਤੇ ਜਾ ਰਿਹਾ। ਆਖਰ ਕੀ ਕਾਰਨ ਹੈ, ਕਿਉਂ RTO Ludhiana ਆਪਣਾ ਪੱਖ ਨਹੀਂ ਰੱਖਣਾ ਚਾਹੁੰਦੇ ਔਰ ਇਸ ਲੱਗਦੇ ਹੋਏ ਆਰੋਪ ਦੇ ਪਿੱਛੇ ਕਿੰਨੀ ਕੁ ਸੱਚਾਈ ਹੈ? ਜਦ ਤੱਕ RTO ਖੁਦ ਨਹੀਂ ਸਪਸ਼ਟ ਕਰਨਗੇ ਤਾਂ ਕਿਤੇ ਨਾ ਕਿਤੇ ਜਨਤਾ ਦੇ ਵਿੱਚ ਇਹ ਸੁਨੇਹਾ ਜਾਏਗਾ ਕਿ ਵਾਕਈ RTO Ludhiana ਦੇ ਵਿੱਚ ਦਲਾਲਾਂ ਦਾ ਬੋਲਬਾਲਾ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.